ਤੇ ਉਧਰ malerkotla ਦੇ ਵਿੱਚ ਕਿਸਾਨ ਅਤੇ ਪੁਲਿਸ ਆਹਮੋ ਸਾਹਮਣੇ ਹੋ ਗਏ ਨੇ। NHAI ਦੇ ਪ੍ਰੋਜੈਕਟਾਂ ਲਈ ਜ਼ਮੀਨ ਐਕਵਾਇਰ ਕਰਨ ਦਾ ਇਹ ਮਾਮਲਾ ਹੈ, ਜਿੱਥੇ ਇੱਕ ਪਾਸੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਰਿਵਿਊ ਮੀਟਿੰਗ ਲਈ ਜਾ ਰਹੀ ਹੈ, ਦੂਜੇ ਪਾਸੇ ਸੀਐਮ ਮਾਨ ਵੀ ਕਹਿ ਰਹੇ ਨੇ ਕਿ ਜਿਨ੍ਹਾਂ ਥਾਵਾਂ ਤੇ ਪਰੇਸ਼ਾਨੀ ਅਸੀਂ ਵੱਧ ਤੋਂ ਵੱਧ ਮੁਆਵਜ਼ਾ ਦਿਵਾਵਾਂਗੇ। ਤਾਂ malerkotla ਦੇ ਵਿੱਚ ਇੱਕ ਵਾਰ ਫੇਰ ਕਿਸਾਨ ਅਤੇ ਜੋ ਨੈਸ਼ਨਲ ਹਾਈਵੇ ਦੇ ਲਈ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਤਾਂ ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਨੇ। malerkotla ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪੁਲਿਸ ਦੇ ਬੈਰੀਕੇਡ ਤੋੜ ਦਿੱਤੇ ਗਏ ਨੇ ਕਿਸਾਨਾਂ ਦੇ ਵੱਲੋਂ। ਤਾਂ malerkotla ਦੇ ਵਿੱਚ ਕਿਸਾਨ ਅਤੇ ਪੁਲਿਸ ਆਹਮੋ ਸਾਹਮਣੇ ਹੋਏ ਨੇ। NHAI ਦੇ ਪ੍ਰੋਜੈਕਟਾਂ ਲਈ ਜ਼ਮੀਨ ਐਕਵਾਇਰ ਕਰਨ ਦਾ ਇਹ ਮਾਮਲਾ ਹੈ ਤੇ ਜ਼ਮੀਨ ਐਕਵਾਇਰ ਕਰਨ ਲਈ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚੀਆਂ ਸਨ, ਜਿਨ੍ਹਾਂ ਦਾ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ। ਬੈਰੀਕੇਡ ਤੋੜ ਦਿੱਤੇ ਗਏ ਨੇ, ਕਿਸਾਨਾਂ ਨੂੰ ਅੱਗੇ ਵਧਣ ਤੋਂ ਪੁਲਿਸ ਦੇ ਵੱਲੋਂ ਰੋਕਿਆ ਜਾ ਰਿਹਾ ਸੀ। ਤਾਂ NHAI ਦਾ ਇਹ ਪ੍ਰੋਜੈਕਟ ਜਿਸ ਦੇ ਲਈ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਤੇ ਕਿਸਾਨ ਉਸ ਦਾ ਵਿਰੋਧ ਕਰ ਰਹੇ ਨੇ। malerkotla ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਅਕਵਾਇਰ ਕਰਨ ਆਈ ਟੀਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪੁਲਿਸ ਦੇ ਨਾਲ ਭਿੜ ਗਏ ਨੇ ਕਿਸਾਨ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਮੌਜੂਦ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਹ ਦੇ ਵਿੱਚ ਟਿੱਪਰ ਲਾ ਕੇ ਕਿਸਾਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਜਾ ਰਿਹਾ ਹੈ, ਬੈਰੀਕੇਡਿੰਗ ਕੀਤੀ ਗਈ ਹੈ। NHAI ਦੇ ਪ੍ਰੋਜੈਕਟਾਂ ਲਈ ਜ਼ਮੀਨ ਐਕਵਾਇਰ ਕਰਨ ਦਾ ਇਹ ਮਾਮਲਾ ਹੈ, ਜਿਸ ਨੂੰ ਲੈ ਕੇ ਕਿਸਾਨ ਅਤੇ ਪੁਲਿਸ ਆਹਮੋ ਸਾਹਮਣੇ ਨੇ। ਦਰਅਸਲ NHAI ਦੇ ਲਈ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚੀਆਂ ਸੀ। malerkotla ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨ ਅਤੇ ਪੁਲਿਸ ਆਹਮੋ ਸਾਹਮਣੇ ਹੈ। ਬੈਰੀਕੇਡ ਤੋੜ ਦਿੱਤੇ ਗਏ ਨੇ, ਉਖਾੜ ਕੇ ਸੁੱਟ ਦਿੱਤੇ ਗਏ ਨੇ ਕਿਸਾਨਾਂ ਦੇ ਵੱਲੋਂ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਹੋਏ ਨੇ। ਭਾਰਤੀ kisan union ugrahan ਦੇ ਵੱਲੋਂ ਇਸ ਦਾ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ BKU ਉਗਰਾਹਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਤਰਕ ਇਹੀ ਹੈ ਕਿ ਸਾਨੂੰ ਉਚਿਤ ਮੁਆਵਜ਼ਾ ਨਹੀਂ ਮਿਲ ਰਿਹਾ, ਧੱਕੇ ਦੇ ਨਾਲ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ dream project National Highway Authority ਦੇ ਵੱਲੋਂ ਇਹ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ, ਜਿਸ ਦੇ ਲਈ ਪੁਲਿਸ ਦੀ ਸਹਾਇਤਾ ਲਈ ਗਈ ਸੀ। ਪਰ ਇਸ ਦੌਰਾਨ ਪੁਲਿਸ ਅਤੇ ਕਿਸਾਨਾਂ ਵਿਚਾਲੇ ਇਹ ਧੱਕਾ ਮੁੱਕੀ ਹੋਈ ਹੈ, ਆਪਸ ਦੇ ਵਿੱਚ ਝੜਪ ਹੋਈ ਹੈ, ਬੈਰੀਕੇਡਿੰਗ ਤੱਕ ਤੋੜ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੈਰੀਕੇਡ ਉਖਾੜ ਕੇ ਸੁੱਟ ਦਿੱਤੇ ਗਏ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ ਕਿਸਾਨਾਂ ਨੂੰ। ਰਾਹ ਦੇ ਵਿੱਚ ਵੱਡੇ ਵੱਡੇ ਟਿੱਪਰ ਖੜੇ ਕੀਤੇ ਗਏ ਨੇ, ਟਰੱਕ ਖੜੇ ਕੀਤੇ ਗਏ ਨੇ, ਬੈਰੀਕੇਡ ਲਾਏ ਗਏ ਨੇ, ਪਰ ਕਿਸਾਨਾਂ ਨੇ ਉਖਾੜ ਕੇ ਸੁੱਟ ਦਿੱਤੇ ਨੇ ਬੈਰੀਕੇਡ। ਭਾਰਤੀ kisan union ugrahan ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਇਹੀ ਹੈ ਕਿ ਜ਼ਮੀਨ ਦਾ ਉਚਿਤ ਮੁੱਲ ਨਹੀਂ ਮਿਲ ਰਿਹਾ, ਜਿੰਨੀ ਸਾਡੀ ਜ਼ਮੀਨ ਉਪਜਾਊ ਹੈ ਉਸ ਦੇ ਹਿਸਾਬ ਦੇ ਨਾਲ ਜੋ ਸਰਕਾਰ ਹੈ, ਜੋ National Highway Authority of India ਹੈ, ਉਹ ਸਾਨੂੰ ਭਾਅ ਨਹੀਂ ਦੇ ਰਹੇ। ਸੀਐਮ ਮਾਨ ਨੇ ਵੀ ਇਹ ਕਿਹਾ ਸੀ ਕਿ ਲਾਅ ਐਂਡ ਆਰਡਰ ਦੀ ਗੱਲ ਨਹੀਂ ਹੈ, ਭਾਅ ਦੀ ਗੱਲ ਹੈ।
ਤਾਂ NHAI ਦੇ ਪ੍ਰੋਜੈਕਟਾਂ ਲਈ ਜ਼ਮੀਨ ਅਕਵਾਇਰ ਕਰਨ ਦਾ ਇਹ ਮਾਮਲਾ ਇਹ ਭਾਰਤੀ kisan union ugrahan ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਪੁਲਿਸ ਦੇ ਨਾਲ ਭਿੜ ਗਏ ਨੇ ਭਾਰਤੀ kisan union ugrahan ਦੇ ਵਰਕਰ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਹੱਥਾਂ ਦੇ ਵਿੱਚ ਝੰਡੀਆਂ ਫੜ ਕੇ ਲਗਾਤਾਰ ਪ੍ਰੋਟੈਸਟ ਕੀਤਾ ਜਾ ਰਿਹਾ। malerkotla ਦੇ ਵਿੱਚ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੋ ਗਏ ਨੇ। NHAI ਦੇ ਪ੍ਰੋਜੈਕਟਾਂ ਲਈ ਜ਼ਮੀਨ ਅਕਵਾਇਰ ਕਰਨ ਦਾ ਇਹ ਮਾਮਲਾ ਹੈ, ਜਿੱਥੇ ਜ਼ਮੀਨ ਅਕਵਾਇਰ ਕਰਨ ਪਹੁੰਚੀ ਸੀ ਪੁਲਿਸ। ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਜ਼ਮੀਨ ਅਕਵਾਇਰ ਕਰਨ ਪਹੁੰਚੀ ਸੀ ਪੁਲਿਸ ਅਤੇ ਕਿਸਾਨਾਂ ਨੇ ਮੌਕੇ ਤੇ ਪਹੁੰਚ ਕੇ ਇਸ ਦਾ ਵਿਰੋਧ ਕੀਤਾ ਹੈ। BKU ਉਗਰਾਹਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਇੱਧਰ ਮਾਰੋ ਮਾਰੋ, ਨਾਲੇ ਚੱਕ ਕੇ ਨਾਲੇ ਚ ਛੱਡ ਦੋ, ਛੱਡ ਦੋ, ਛੱਡ ਦੋ।
ਤਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ ਸੀ, ਜਿਸ ਤੋਂ ਬਾਅਦ ਡਾਇਰੈਕਸ਼ਨਸ ਦਿੱਤੀਆਂ ਗਈਆਂ ਸੀ।
ਨਾਲੇ ਚ ਮਾਰੋ ਚੱਕ ਕੇ।
ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਫੋਨ ਲਾਈਨ ਤੇ ਮੌਜੂਦ ਨੇ। ਜਿਸ ਢੰਗ ਦੇ ਨਾਲ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਭਾਰਤੀ kisan union ugrahan ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਮੁੱਖ ਮੰਗ ਕੀ ਹੈ ਚਰਨਜੀਤ?
ਇਹ ਬਿਲਕੁਲ ਪਹੁੰਚਣਾ ਚਾਹੁੰਦੇ ਨੇ ਜਿੱਥੇ ਦੀ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਗਿਆ। ਆਪਾਂ ਗੱਲ ਕਰੀਏ 4 ਕਿਲੋਮੀਟਰ
ਚਰਨਜੀਤ, ਦੁਬਾਰਾ ਆਵਾਂਗੇ, ਤੁਹਾਡੀ ਆਵਾਜ਼ ਜਿਹੜੀ ਆ ਉਹ ਸਹੀ ਢੰਗ ਨਾਲ ਸਾਨੂੰ ਨਹੀਂ ਮਿਲ ਰਹੀ, ਕੋਈ ਨੈਟਵਰਕ ਦਾ ਇਸ਼ੂ ਹੈ। ਤਾਂ ਇੱਕ ਵਾਰ ਫਿਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਥਿਤੀ ਜਿਹੜੀ ਹੈ ਹਾਲੇ ਵੀ ਤਣਾਅਪੂਰਨ ਹੈ malerkotla ਦੇ ਵਿੱਚ, ਜਿੱਥੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਭਾਰਤੀ kisan union ugrahan ਦੇ ਵੱਲੋਂ ਇਹ ਜ਼ਬਰਦਸਤ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਜੋ ਟੀਮ ਆਈ ਸੀ ਪੁਲਿਸ ਪ੍ਰਸ਼ਾਸਨ ਦੀ, ਉਸ ਦੇ ਨਾਲ ਝੜਪ ਹੋਈ ਹੈ, ਬੈਰੀਕੇਡਿੰਗ ਉਖਾੜ ਕੇ ਸੁੱਟ ਦਿੱਤੇ ਗਏ ਨੇ ਬੈਰੀਕੇਡਸ ਤੇ ਨਾਲ ਹੀ ਜੋ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ। ਤਾਂ ਇਹ ਸਾਰਾ ਮਾਮਲਾ NHAI ਦੇ ਵੱਲੋਂ ਜ਼ਮੀਨ ਅਕਵਾਇਰ ਕਰਨ ਨੂੰ ਲੈ ਕੇ ਹੈ ਅਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਡਾਇਰੈਕਸ਼ਨਸ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਇੱਥੇ ਪਹੁੰਚੀ ਸੀ। malerkotla ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿਸਾਨ ਅਤੇ ਪੁਲਿਸ ਆਹਮੋ ਸਾਹਮਣੇ ਨੇ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਰਿਵਿਊ ਮੀਟਿੰਗ ਹੈ, ਜਿਸ ਦੇ ਵਿੱਚ ਪੰਜਾਬ ਦੇ ਅਧਿਕਾਰੀ ਸ਼ਾਮਲ ਹੋਣਗੇ ਤੇ ਪੰਜਾਬ ਦੇ ਵਿੱਚ ਕਿੱਥੇ-ਕਿੱਥੇ ਜਿਹੜੀ ਜ਼ਮੀਨ ਅਕਵਾਇਰ ਨਹੀਂ ਹੋ ਰਹੀ ਤੇ ਕਿਸ ਕਾਰਨ ਨਹੀਂ ਹੋ ਰਹੀ, ਇਸ ਦਾ ਬਾਰੇ ਜਾਣਕਾਰੀ ਜਿਹੜੀ ਆ ਉਹ ਦਿੱਤੀ ਜਾਵੇਗੀ। ਦੂਜੇ ਪਾਸੇ ਸੀਐਮ ਮਾਨ ਥੋੜੀ ਦੇਰ ਪਹਿਲਾਂ ਕਹਿ ਕੇ ਗਏ ਨੇ ਕਿ ਅਸੀਂ ਕਿਸਾਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿਵਾਵਾਂਗੇ, ਕਿਉਂਕਿ ਪੰਜਾਬ ਦੀ ਜ਼ਮੀਨ ਬੇਹੱਦ ਉਪਜਾਊ ਹੈ, ਜ਼ਰਖੇਜ਼ ਹੈ, ਇੰਚ ਇੰਚ ਬੇਹੱਦ ਕੀਮਤੀ ਹੈ। ਦੂਜੇ ਪਾਸੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਜ਼ਮੀਨ ਅਕਵਾਇਰ ਕਰਨ ਲਈ ਇਹ ਪੁਲਿਸ ਫੋਰਸ ਪਹੁੰਚੀ ਸੀ, ਜਿਸ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਜੋ ਟੀਮ ਹੈ ਕਬਜ਼ਾ ਲੈਣ ਦੇ ਲਈ ਆਈ ਸੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੇ ਵੱਡੇ ਟਿੱਪਰ ਖੜੇ ਕਰ ਦਿੱਤੇ ਗਏ, ਟਰੱਕ ਖੜੇ ਕਰ ਦਿੱਤੇ ਗਏ, ਬੈਰੀਕੇਡ ਲਾ ਦਿੱਤੇ ਗਏ, ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਗਿਆ, ਪਰ ਕਿਸਾਨਾਂ ਨੇ ਬੈਰੀਕੇਡ ਤੋੜ ਸੁੱਟੇ ਤੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ।
ਤਾਂ ਸਥਿਤੀ ਤਣਾਅਪੂਰਨ ਹੈ। ਇੱਕ ਵਾਰ ਫਿਰ ਭਾਰਤੀ kisan union ਉਗਰਾਹਾਂ ਅਤੇ ਪੁਲਿਸ ਫੋਰਸ ਆਹਮੋ ਸਾਹਮਣੇ ਹੈ ਤੇ ਮਾਮਲਾ ਜਿਹੜਾ ਏ ਉਹ ਜ਼ਮੀਨ ਅਕਵਾਇਰ ਕਰਨ ਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਤਿੱਖੀ ਬਹਿਸ ਵੀ ਹੋ ਰਹੀ ਹੈ, ਤਕਰਾਰ ਵੀ ਹੋ ਰਹੀ ਹੈ ਤੇ ਝੜਪ ਵੀ ਹੋ ਰਹੀ ਹੈ। ਪੁਲਿਸ ਵਾਲੇ ਅਤੇ ਕਿਸਾਨ ਆਹਮੋ ਸਾਹਮਣੇ ਨੇ।
ਟਰੈਕਟਰ ਦੇਖੋ ਪਿੱਛੇ ਆਪਣਾ, ਧੱਕੋ ਨਹੀਂ ਸਾਰੇ, ਕੋਈ ਗੱਲ, ਇੰਨੇ ਬੰਦੇ ਆਪਾਂ ਯਾਰ।
ਕਿਸਾਨਾਂ ਦਾ ਕਹਿਣਾ ਹੈ ਕਿ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਬਜ਼ੁਰਗ ਕਿਸਾਨ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਦੇ ਨਾਲ ਭਿੜ ਰਹੇ ਨੇ ਇਸ ਵੇਲੇ। BKU ਉਗਰਾਹਾਂ ਦੇ ਵੱਲੋਂ ਇਹ ਤਿੱਖਾ ਵਿਰੋਧ ਕੀਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਵੀ ਡਾਇਰੈਕਸ਼ਨਸ ਦਿੱਤੀਆਂ ਗਈਆਂ। ਦੂਜੇ ਪਾਸੇ ਨਿਤਿਨ ਗਡਕਰੀ ਪਹਿਲਾਂ ਹੀ ਚਿੱਠੀ ਲਿਖ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਕੀ ਲਾਅ ਐਂਡ ਆਰਡਰ ਦੀ ਸਥਿਤੀ ਕਰਕੇ ਜ਼ਮੀਨ ਅਕਵਾਇਰ ਨਹੀਂ ਹੋ ਰਹੀ। ਸੀਐਮ ਮਾਨ ਇਸ ਚਿੱਠੀ ਦਾ ਜਵਾਬ ਦੇ ਚੁੱਕੇ ਨੇ ਤੇ ਹੁਣ ਵੀ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਜ਼ਮੀਨ ਅਕਵਾਇਰ ਕਰਨ ਦਾ ਵਿਰੋਧ ਕੀਤਾ ਜਾ ਰਿਹਾ। ਦਰਅਸਲ ਮਸਲਾ ਇਹੀ ਹੈ ਕਿ ਜ਼ਮੀਨ ਦਾ ਭਾਅ ਜਿਹੜਾ ਹੈ ਉਹ ਪੂਰਾ ਨਹੀਂ ਮਿਲ ਰਿਹਾ, ਇਸ ਕਰਕੇ ਕਿਸਾਨਾਂ ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਤਾਂ ਇਸ ਵੇਲੇ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ malerkotla ਤੋਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਮ੍ਹਾਂ ਹੋਏ ਨੇ ਅਤੇ ਕਿਸਾਨਾਂ ਦੇ ਵੱਲੋਂ ਜ਼ਮੀਨ ਅਕਵਾਇਰ ਕਰਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਪਰ ਪੁਲਿਸ ਉਹਨਾਂ ਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ। ਪਰ ਇਸ ਦੇ ਬਾਵਜੂਦ, ਤਮਾਮ ਰੋਕਾਂ ਦੇ ਬਾਵਜੂਦ ਕਿਸਾਨ ਅੱਗੇ ਵਧਦੇ ਨਜ਼ਰ ਆ ਰਹੇ ਨੇ, ਜਿੱਥੇ ਪੁਲਿਸ ਦੇ ਨਾਲ ਉਹਨਾਂ ਦਾ ਟਕਰਾਅ ਵੀ ਹੋਇਆ ਹੈ। ਤਾਂ malerkotla ਦੇ ਵਿੱਚ ਸਥਿਤੀ ਤਣਾਅਪੂਰਨ ਬਣੀ ਹੋਈ ਹੈ। National Highway Authority of India ਦੇ ਪ੍ਰੋਜੈਕਟ ਜੋ ਨੇ ਉਸ ਦੇ ਲਈ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ, ਪਰ ਉਸ ਦਾ ਕਿਸਾਨਾਂ ਦੇ ਵੱਲੋਂ ਖਾਸ ਕਰ BKU Ugrahan, ਭਾਰਤੀ kisan union ਉਗਰਾਹਾਂ, ਜਿਸ ਦੇ ਪ੍ਰਧਾਨ ਨੇ ਜੋਗਿੰਦਰ ਸਿੰਘ, ਉਸ ਜਥੇਬੰਦੀ ਦੇ ਵੱਲੋਂ ਡਟਵਾਂ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਪੁਲਿਸ ਦੇ ਨਾਲ ਭਿੜ ਗਏ ਨੇ ਕਿਸਾਨ। ਵੱਡੀ ਗਿਣਤੀ ਦੇ ਵਿੱਚ ਕਿਸਾਨ ਸੜਕਾਂ ਤੇ ਉਤਰੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੈਰੀਕੇਡ ਤੋੜ ਸੁੱਟ ਦਿੱਤੇ ਗਏ ਨੇ। ਤਾਂ ਕਈ ਥਾਵਾਂ ਤੇ ਹਾਲੇ ਵੀ ਜ਼ਮੀਨ ਜਿਹੜੀ ਆ ਉਹ ਪੂਰੀ ਤਰ੍ਹਾਂ ਅਕਵਾਇਰ ਨਹੀਂ ਹੋਈ ਹੈ ਅਤੇ National Highway Authority of India ਦਾ ਜੋ project Delhi Katra national highway, ਉਸ ਦੇ ਲਈ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ। ਪੁਲਿਸ ਦੇ ਨਾਲ ਭਿੜਦੇ ਦਿਖੇ ਨੇ ਕਿਸਾਨ, ਪੁਲਿਸ ਅੱਗੇ ਵਧਣ ਤੋਂ ਰੋਕ ਰਹੀ ਹੈ। ਤਸਵੀਰਾਂ malerkotla ਤੋਂ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਕਿਸਾਨ ਸੜਕਾਂ ਤੇ ਨੇ। ਦਰਅਸਲ ਕਿਸਾਨਾਂ ਦਾ ਕਹਿਣਾ ਇਹੀ ਹੈ ਕਿ ਉਹਨਾਂ ਨੂੰ ਸਹੀ ਮੁਆਵਜ਼ਾ ਨਹੀਂ ਮਿਲ ਰਿਹਾ, ਜਿਸ ਕਰਕੇ ਉਹਨਾਂ ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਾਂ BKU Ugrahan ਦੇ ਵੱਲੋਂ ਇਹ ਡਟਵਾਂ ਵਿਰੋਧ, ਵੱਡੀ ਗਿਣਤੀ ਦੇ ਵਿੱਚ ਕਿਸਾਨ ਸੜਕਾਂ ਤੇ ਉਤਰੇ ਨੇ। ਕਿਸਾਨਾਂ ਦੇ ਵੱਲੋਂ ਪੁਲਿਸ ਦੀ ਟੀਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪੁਲਿਸ ਦੇ ਨਾਲ ਝੜਪ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਪੁਲਿਸ ਦੇ ਵੱਲੋਂ ਅੱਗੇ ਵਧਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ। malerkotla ਤੋਂ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ news18 punjab ਤੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਜਿਹੜੀ ਹੈ ਉਹ ਰੋਕਣ ਦੇ ਵਿੱਚ ਨਾਕਾਮਯਾਬ ਹੋ ਰਹੀ ਹੈ ਕਿਸਾਨਾਂ ਨੂੰ। ਕਿਸਾਨ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤਮਾਮ ਰੋਕਾਂ ਨੂੰ ਤੋੜਦੇ ਹੋਏ ਕਿਸਾਨ ਅੱਗੇ ਵਧ ਰਹੇ ਨੇ। ਬੈਰੀਕੇਡਿੰਗ ਭੰਨ ਦਿੱਤੀ ਗਈ ਹੈ। ਹੱਥਾਂ ਦੇ ਵਿੱਚ ਕਿਸਾਨਾਂ ਨੇ ਝੰਡੀਆਂ ਫੜੀਆਂ ਹੋਈਆਂ ਨੇ ਅਤੇ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਦੇ ਨਾਲ ਝੜਪ ਵੀ ਹੋਈ ਹੈ। ਇਸ ਦੌਰਾਨ ਬੈਰੀਕੇਡ ਤੋੜ ਦਿੱਤੇ ਗਏ ਨੇ। ਦਰਅਸਲ ਇਹ ਪੂਰਾ ਮਾਮਲਾ ਕੀ ਹੈ? ਦਰਅਸਲ ਜ਼ਮੀਨ ਐਕਵਾਇਰ ਕਰਨ ਪਹੁੰਚੀ ਸੀ ਇਹ ਪੁਲਿਸ ਦੀ ਟੀਮ, ਜਿਸ ਦੌਰਾਨ ਕਿਸਾਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। NHAI ਦੇ ਪ੍ਰੋਜੈਕਟ ਨੇ, ਦਿੱਲੀ ਕਟੜਾ ਨੈਸ਼ਨਲ ਹਾਈਵੇ ਹੈ, ਜਿਸ ਦੇ ਲਈ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਤਾਂ malerkotla ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਹੈ, ਝੜਪ ਹੋਈ ਹੈ ਪੁਲਿਸ ਅਤੇ ਕਿਸਾਨਾਂ ਦੇ ਵਿਚਾਲੇ। ਨਾਅਰੇਬਾਜ਼ੀ ਕਰਦੇ ਹੋਏ ਕਿਸਾਨ ਅੱਗੇ ਵਧ ਰਹੇ ਨੇ। malerkotla ਤੋਂ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬੈਰੀਕੇਡ ਤੋੜ ਦਿੱਤੇ ਗਏ ਨੇ। ਪੁਲਿਸ ਦੇ ਨਾਲ ਤਿੱਖੀ ਝੜਪ ਹੋਈ ਹੈ। ਪੁਲਿਸ ਅੱਗੇ ਵਧਣ ਤੋਂ ਰੋਕਦੀ ਦਿਖ ਰਹੀ ਹੈ ਕਿਸਾਨਾਂ ਨੂੰ। ਤਾਂ ਇਸ ਦੌਰਾਨ ਤਕਰਾਰ ਦੇ ਨਾਲ ਨਾਲ, ਬਹਿਸ ਦੇ ਨਾਲ ਨਾਲ ਝੜਪ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਭਾਰਤੀ kisan union ugrahan ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਤਾਂ ਤਣਾਅ ਵਾਲੀ ਸਥਿਤੀ ਜਿਹੜੀ ਹੈ malerkotla ਦੇ ਵਿੱਚ ਬਣੀ ਹੋਈ ਹੈ। National Highway Authority of India ਦੇ ਪ੍ਰੋਜੈਕਟਾਂ ਦੇ ਲਈ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ ਤੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਇਸ ਦਾ ਡਟਵਾਂ ਵਿਰੋਧ ਕੀਤਾ ਜਾ ਰਿਹਾ ਹੈ। ਹਾਲਾਂਕਿ 85% ਤੱਕ ਜ਼ਮੀਨ ਅਕਵਾਇਰ ਕਰ ਲਈ ਗਈ ਹੈ ਤੇ ਉਧਰ ਦੂਜੇ ਪਾਸੇ ਕੇਂਦਰ ਸਰਕਾਰ ਦਾ ਇਸ ਨੂੰ ਲੈ ਕੇ ਪ੍ਰੈਸ਼ਰ ਵੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਰਿਵਿਊ ਮੀਟਿੰਗ ਅੱਜ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੇ ਅਧਿਕਾਰੀ ਸ਼ਾਮਲ ਹੋਣਗੇ। ਪੰਜਾਬ ਦੇ ਵਿੱਚ ਜ਼ਮੀਨ ਅਕਵਾਇਰ ਕਰਨ ਦੇ ਵਿੱਚ ਕੀ ਦਿੱਕਤ ਆ ਰਹੀ ਹੈ, ਕੀ ਪਰੇਸ਼ਾਨੀ ਆ ਰਹੀ ਹੈ, ਕਿੰਨਾ ਮੁਆਵਜ਼ਾ ਕਿਸਾਨ ਮੰਗ ਰਹੇ ਨੇ ਤੇ ਕਿੰਨਾ ਮੁਆਵਜ਼ਾ ਪ੍ਰਸ਼ਾਸਨ ਦੇ ਵੱਲੋਂ ਇਸ ਦੇ ਲਈ ਦਿੱਤਾ ਜਾ ਰਿਹਾ ਹੈ, ਦੋਵਾਂ ਦੇ ਵਿੱਚ ਫਰਕ ਕਿੰਨਾ ਹੈ, ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਕਿਉਂਕਿ ਸੀਐਮ ਮਾਨ ਵੀ ਕਹਿ ਚੁੱਕੇ ਨੇ ਕਿ ਅਸੀਂ ਵੱਧ ਤੋਂ ਵੱਧ ਮੁਆਵਜ਼ਾ ਦਿਵਾਵਾਂਗੇ ਕਿਸਾਨਾਂ ਨੂੰ, ਕਿਉਂਕਿ ਪੰਜਾਬ ਦੇ ਵਿੱਚ ਜ਼ਮੀਨ ਬਹੁਤ ਕੀਮਤੀ ਹੈ, ਇੰਚ ਇੰਚ ਬਹੁਤ ਕੀਮਤੀ ਹੈ, ਬਹੁਤ ਉਪਜਾਊ ਜ਼ਮੀਨ ਹੈ। ਤਾਂ ਜ਼ਮੀਨ ਅਕਵਾਇਰ ਕਰਨ ਪਹੁੰਚੀ ਪੁਲਿਸ ਦੀ ਟੀਮ ਦਾ ਡਟਵਾਂ ਵਿਰੋਧ ਕੀਤਾ ਗਿਆ ਹੈ BKU Ugrahan ਦੇ ਵੱਲੋਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਝੜਪ ਦੀਆਂ ਇਹ ਤਸਵੀਰਾਂ ਨੇ malerkotla ਤੋਂ, ਜਿੱਥੇ ਜ਼ਮੀਨ ਅਕਵਾਇਰ ਕਰਨ ਪਹੁੰਚੀ ਸੀ ਟੀਮ ਅਤੇ ਇਸ ਦੌਰਾਨ ਵਿਰੋਧ ਕੀਤਾ ਗਿਆ।
ਟਰੈਕਟਰ ਦੇਖੋ ਪਿੱਛੇ ਆਪਣਾ, ਧੱਕੋ ਨਹੀਂ ਸਾਰੇ, ਕੋਈ ਗੱਲ, ਇੰਨੇ ਬੰਦੇ ਆਪਾਂ ਯਾਰ ਵਿੱਚ ਵੜ ਕੇ ਉਹਦਾ ਕਲੱਚ।
ਦੱਬੋ ਗੇਰ ਕੱਢੋ ਦਾ ਲੋਕ ਏਕਤਾ ਜਿੰਦਾਬਾਦ।
ਬੈਰੀਅਰ ਦੇ ਧੱਕੇ ਨਾਲੇ 'ਚ, ਇਹਨੂੰ ਨਾਲੇ 'ਚ ਮਾਰੋ, ਨਾਲੇ 'ਚ, ਨਾਲੇ 'ਚ, ਇੱਧਰ ਮਾਰੋ, ਮਾਰੋ ਨਾਲੇ ਚੱਕ ਕੇ ਨਾਲੇ 'ਚ। ਛੱਡ ਦੋ, ਛੱਡ ਦੋ, ਛੱਡ ਦੋ।
ਮਗਰਲੀਆਂ ਗੱਡੀਆਂ ਲਾਓ ਨਾਲ।
ਨਾਲੇ 'ਚ ਮਾਰੋ, ਨਾਲੇ 'ਚ, ਇਹਨੂੰ ਨਾਲੇ 'ਚ ਮਾਰੋ ਚੱਕ ਕੇ। ਉਹ ਖੜ ਜਾ ਇੱਕ ਮਿੰਟ।
ਤਾਂ ਇਸ ਦੌਰਾਨ ਪੁਲਿਸ ਜਿਹੜੀ ਹੈ ਉਹ ਰੋਕਦੀ ਹੋਈ ਦਿਖਾਈ ਦੇ ਰਹੀ ਹੈ ਤੇ ਕਿਸਾਨ ਜਿਹੜੇ ਨੇ ਉਹ ਬੈਰੀਕੇਡਾਂ ਨੂੰ ਉਖਾੜਦੇ ਹੋਏ ਦਿਖ ਰਹੇ ਨੇ। ਨਾਲੇ ਦੇ ਵਿੱਚ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਦੌਰਾਨ। ਹਾਲਾਂਕਿ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਤੇ ਦੱਸਿਆ ਵੀ ਜਾ ਰਿਹਾ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਭਾਰੀ ਪੁਲਿਸ ਫੋਰਸ ਦੀ ਤਾਇਨਾਤੀ ਕੀਤੀ ਗਈ ਸੀ ਜ਼ਮੀਨ ਐਕਵਾਇਰ ਕਰਨ ਦੇ ਲਈ। ਪੰਜਾਬ ਦੇ ਵਿੱਚ ਤਿੰਨ ਪ੍ਰੋਜੈਕਟ ਨੇ ਜਿਨ੍ਹਾਂ ਦੇ ਲਈ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਲਈ ਜ਼ਮੀਨ ਦਾ ਬਹੁਤ ਥਾਵਾਂ ਤੇ ਕਬਜ਼ਾ ਨਹੀਂ ਮਿਲਿਆ। ਤਰਨਤਾਰਨ ਤੇ ਅੰਮ੍ਰਿਤਸਰ ਦੇ ਵਿੱਚ 66% ਹੀ ਕਬਜ਼ਾ ਮਿਲਿਆ ਹੈ। ਤਾਂ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਲਈ ਜ਼ਮੀਨ ਦਾ ਕਬਜ਼ਾ ਨਹੀਂ ਮਿਲਿਆ। ਤਰਨਤਾਰਨ ਤੇ ਅੰਮ੍ਰਿਤਸਰ ਦੇ ਵਿੱਚ ਸਿਰਫ 66% ਜ਼ਮੀਨ ਤੇ ਕਬਜ਼ਾ ਮਿਲਿਆ ਹੈ ਤੇ ਇਸ ਵੇਲੇ malerkotla ਦੇ ਵਿੱਚ ਵੀ ਸਥਿਤੀ।
ਜੰਮੂ ਕਟੜਾ ਨੈਸ਼ਨਲ ਹਾਈਵੇ ਨੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਤੱਕ ਤਿੰਨ ਜਗ੍ਹਾ ਕਿਸਾਨਾਂ ਦੇ ਵਿੱਚ ਜ਼ਬਰਦਸਤ ਝੜਪ ਹੋਈ ਹੈ, ਜਿਹਦੇ ਵਿੱਚ ਕਿਸਾਨ ਪੁਲਿਸ ਦੀ ਬੈਰੀਕੇਡਿੰਗ ਨਜ਼ਰ ਆਏ ਨੇ।
ਤਾਂ malerkotla ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸਾਨ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਹੱਥਾਂ ਦੇ ਵਿੱਚ ਝੰਡੀਆਂ, BKU ਉਗਰਾਹਾਂ ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸੜਕਾਂ ਤੇ ਉਤਰੇ ਨੇ malerkotla ਤੋਂ। ਇਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਤੇ ਇਸ ਦੌਰਾਨ ਪੁਲਿਸ ਦੇ ਨਾਲ ਤਿੱਖੀ ਝੜਪ ਦੇਖਣ ਨੂੰ ਮਿਲੀ ਹੈ। ਬੈਰੀਕੇਡਿੰਗ ਉਖਾੜ ਦਿੱਤੇ ਗਏ ਨੇ। ਦਰਅਸਲ ਮਾਮਲਾ National Highway Authority of India ਦੇ ਪ੍ਰੋਜੈਕਟਾਂ ਲਈ ਜ਼ਮੀਨ ਐਕਵਾਇਰ ਕਰਨ ਦਾ ਹੈ। malerkotla ਦੇ ਵਿੱਚ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ। ਦਿੱਲੀ ਕਟੜਾ ਨੈਸ਼ਨਲ ਹਾਈਵੇ ਦੇ ਲਈ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ, ਜਿਸ ਦੇ ਵਿੱਚ 85% ਤੱਕ ਜ਼ਮੀਨ ਜਿਹੜੀ ਹੈ ਉਹ ਕੰਪਲੀਟ ਹੋ ਚੁੱਕੀ ਹੈ, ਪਰ ਬਹੁਤ ਸਾਰੀ ਥਾਵਾਂ ਅਜਿਹੀਆਂ ਨੇ ਜਿੱਥੇ ਕਬਜ਼ਾ ਮਿਲਣਾ ਬਾਕੀ ਹੈ ਜਾਂ ਕਈ ਥਾਵਾਂ ਤੇ ਐਕਵਾਇਰ ਵੀ ਕਰਨ ਦੇ ਵਿੱਚ ਦਿੱਕਤ ਆਈ ਹੈ। ਇਸ ਮਾਮਲੇ ਨੂੰ ਲੈ ਕੇ ਜਿੱਥੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਰਿਵਿਊ ਮੀਟਿੰਗ ਲਈ ਜਾ ਰਹੀ ਹੈ, ਉੱਥੇ ਦੂਜੇ ਪਾਸੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਵੀ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ, ਜਿਸ ਤੋਂ ਬਾਅਦ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਸੀ। ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਸਕੱਤਰ ਦੇ ਵੱਲੋਂ DGP ਨੂੰ ਵੀ ਚਿੱਠੀ ਲਿਖੀ ਗਈ ਸੀ ਤੇ ਉਧਰ ਨਿਤਿਨ ਗਡਕਰੀ ਦੇ ਵੱਲੋਂ CM ਮਾਨ ਨੂੰ ਚਿੱਠੀ ਲਿਖੀ ਗਈ ਸੀ ਕਿ ਪੰਜਾਬ ਦੇ ਵਿੱਚ ਜੇਕਰ ਸਹੀ ਸਮੇਂ ਤੇ ਜ਼ਮੀਨ ਐਕਵਾਇਰ ਨਾ ਹੋਈ ਤਾਂ ਅਸੀਂ ਪ੍ਰੋਜੈਕਟ ਕੈਂਸਲ ਕਰ ਦੇਵਾਂਗੇ। CM ਮਾਨ ਦੇ ਵੱਲੋਂ ਵੀ ਚਿੱਠੀ ਦਾ ਜਵਾਬ ਦਿੱਤਾ ਗਿਆ ਸੀ ਤੇ ਅੱਜ ਵੀ CM ਮਾਨ ਨੇ ਇਹ ਗੱਲ ਕਲੀਅਰ ਕੀਤੀ ਹੈ।
ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਠੀਕ ਹੈ, ਮਸਲਾ ਸਿਰਫ
ਵਿੱਚ ਵੜ ਕੇ
ਸਹੀ ਢੰਗ ਦੇ ਨਾਲ ਜ਼ਮੀਨ ਦੇ ਰੇਟ ਦਾ ਹੈ ਕਿ ਉਚਿਤ ਮੁਆਵਜ਼ਾ ਮਿਲੇ। ਜੇਕਰ ਉਚਿਤ ਮੁਆਵਜ਼ਾ ਮਿਲੇਗਾ ਤਾਂ ਹੀ ਜਿਹੜੀ ਜ਼ਮੀਨ ਹੈ ਐਕਵਾਇਰ ਹੋਏਗੀ, ਕਿਉਂਕਿ ਸੀਐਮ ਮਾਨ ਨੇ ਕਿਹਾ ਕਿ ਵੱਧ ਤੋਂ ਵੱਧ ਮੁਆਵਜ਼ਾ ਅਸੀਂ ਦਵਾਵਾਂਗੇ ਕਿਸਾਨਾਂ ਨੂੰ।
ਬੈਰੀਅਰ ਦੇ ਧੱਕੇ ਨਾਲੇ 'ਚ, ਇਹਨੂੰ ਨਾਲੇ 'ਚ ਮਾਰੋ, ਨਾਲੇ 'ਚ, ਨਾਲੇ 'ਚ, ਇੱਧਰ ਮਾਰੋ, ਮਾਰੋ ਨਾਲੇ ਚੱਕ ਕੇ ਨਾਲੇ 'ਚ। ਛੱਡ ਦੋ, ਛੱਡ ਦੋ, ਛੱਡ ਦੋ।
ਦੱਸਦੇ ਕਿ malerkotla ਦੇ ਵਿੱਚ ਬੀਤੇ ਕੱਲ ਜ਼ਮੀਨ ਐਕਵਾਇਰ ਕੀਤੀ ਗਈ ਸੀ ਤੇ ਕਬਜ਼ਾ ਵਾਪਸ ਲੈਣ ਲਈ ਹੁਣ ਕਿਸਾਨ ਪਹੁੰਚੇ ਸੀ। ਇਸ ਦੌਰਾਨ ਕਿਸਾਨਾਂ ਦੀ ਪੁਲਿਸ ਦੇ ਨਾਲ ਝੜਪ ਹੋਈ ਹੈ। ਪੁਲਿਸ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ। ਤਾਂ malerkotla ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਦੂਜੇ ਪਾਸੇ ਦੋ ਤਸਵੀਰਾਂ, ਜਿਸ ਦੇ ਵਿੱਚ ਇੱਕ ਪਾਸੇ ਟਿੱਪਰ ਲਾ ਕੇ, ਬੈਰੀਕੇਡ ਲਾ ਕੇ, ਵੱਡੇ ਵੱਡੇ ਟਰੱਕ ਖੜੇ ਕਰਕੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਕਿਸਾਨ ਸਾਰੀਆਂ ਰੋਕਾਂ ਤੋੜਦੇ ਹੋਏ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ।
ਟਰੈਕਟਰ ਦੇਖੋ ਪਿੱਛੇ ਆਪਣਾ।
malerkotla ਦੇ ਵਿੱਚ BKU ਉਗਰਾਹਾਂ ਦਾ ਇਹ ਜ਼ਬਰਦਸਤ ਪ੍ਰਦਰਸ਼ਨ।
ਵਿੱਚ ਵੜ ਕੇ ਉਹਦਾ ਕਲੱਚ ਦਾ ਦੱਬੋ ਗੇਅਰ ਕੱਢੋ ਦਾ। ਲੋਕ ਏਕਤਾ ਜ਼ਿੰਦਾਬਾਦ।
ਨਾਅਰੇਬਾਜ਼ੀ ਕਰਦੇ ਹੋਏ ਕਿਸਾਨ ਅੱਗੇ ਵਧ ਰਹੇ ਨੇ malerkotla ਦੇ ਵਿੱਚ।
ਬੈਰੀਅਰ ਦੇ ਧੱਕੇ ਨਾਲੇ 'ਚ, ਇਹਨੂੰ ਨਾਲੇ 'ਚ ਮਾਰੋ, ਨਾਲੇ 'ਚ, ਨਾਲੇ 'ਚ, ਇੱਧਰ ਮਾਰੋ, ਮਾਰੋ ਨਾਲੇ ਚੱਕ ਕੇ ਨਾਲੇ 'ਚ। ਛੱਡ ਦੋ, ਛੱਡ ਦੋ, ਛੱਡ ਦੋ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੇ ਵੱਡੇ ਟਰੱਕ ਰਸਤੇ ਦੇ ਵਿੱਚ ਖੜੇ ਕਰਕੇ, ਟਿੱਪਰ ਖੜੇ ਕਰਕੇ ਕਿਸਾਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਅੱਗੇ ਵਧਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਕਿਸਾਨ ਨਾਅਰੇਬਾਜ਼ੀ ਕਰਦੇ ਹੋਏ ਅੱਗੇ ਵਧਦੇ ਦਿਖਾਈ ਦੇ ਰਹੇ ਨੇ। ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਜ਼ਮੀਨ ਦਾ ਕਬਜ਼ਾ ਲਿਆ ਗਿਆ ਸੀ ਤੇ ਇਲਜ਼ਾਮ ਇਹ ਲਾਏ ਗਏ ਸੀ ਕਿ ਧੱਕੇ ਦੇ ਨਾਲ ਜ਼ਮੀਨ ਵਾਹ ਦਿੱਤੀ ਹੈ, ਖੜੀ ਜ਼ਮੀਨ ਵਾਹੀ ਗਈ ਹੈ। ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਪਿੱਛੇ ਧੱਕਿਆ ਜਾ ਰਿਹਾ ਹੈ। ਧੱਕਾ ਮੁੱਕੀ ਇਸ ਵੇਲੇ ਹੋ ਰਹੀ ਹੈ, ਪਰ ਕਿਸਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਤੇ ਪੁਲਿਸ ਫੋਰਸ ਘੱਟ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਇਸ ਵੇਲੇ ਕਿਸਾਨ ਅੱਗੇ ਵਧ ਰਹੇ ਨੇ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਾਅਰੇਬਾਜ਼ੀ ਕਰਦੇ ਹੋਏ ਕਿਸਾਨ ਅੱਗੇ ਵਧ ਰਹੇ ਨੇ। malerkotla ਤੋਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨਾਂ ਦੇ ਵੱਲੋਂ ਅੱਜ ਜ਼ਬਰਦਸਤ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੋ National Highway Authority of India ਦੇ ਲਈ ਜ਼ਮੀਨ ਐਕਵਾਇਰ ਕੀਤੀ ਗਈ ਹੈ, ਜੋ ਕਬਜ਼ਾ ਲਿਆ ਗਿਆ ਹੈ, ਉਹ ਧੱਕੇ ਨਾਲ ਲਿਆ ਗਿਆ ਹੈ। ਉਹਨਾਂ ਦੀਆਂ ਜ਼ਮੀਨਾਂ, ਖੜੀਆਂ ਜ਼ਮੀਨਾਂ ਵਾਹ ਦਿੱਤੀਆਂ ਗਈਆਂ ਨੇ, ਝੋਨੇ ਦੀ ਫਸਲ ਵਾਹ ਦਿੱਤੀ ਗਈ ਹੈ ਤੇ ਅੱਜ ਉਹ ਵਾਪਸ ਲੈਣ ਆਏ ਸੀ ਕਬਜ਼ਾ। ਤਾਂ ਇਸ ਦੌਰਾਨ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ, ਰਾਹ ਦੇ ਵਿੱਚ ਅੜਿੱਕੇ ਲਾਏ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੇ ਵੱਡੇ ਟਰੱਕ ਖੜੇ ਕੀਤੇ ਗਏ ਨੇ, ਵੱਡੇ ਵੱਡੇ ਟਿੱਪਰ ਖੜੇ ਕੀਤੇ ਗਏ ਨੇ। ਪੁਲਿਸ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ।
ਕਿਸਾਨਾਂ ਦੀ ਪੁਲਿਸ ਦੇ ਨਾਲ ਤਿੱਖੀ ਬਹਿਸ ਜਿਹੜੀ ਹੈ ਇਸ ਵੇਲੇ ਨਜ਼ਰ ਆ ਰਹੀ ਹੈ। ਪੁਲਿਸ ਦੇ ਨਾਲ ਭਿੜਦੇ ਦਿਖ ਰਹੇ ਨੇ ਕਿਸਾਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਦੇ ਵੱਲੋਂ ਤਮਾਮ ਰੋਕਾਂ ਲਾਈਆਂ ਗਈਆਂ ਨੇ ਅਤੇ ਕਿਸਾਨ ਅਤੇ ਪੁਲਿਸ ਦੀ ਇਹ ਜ਼ਬਰਦਸਤ ਝੜਪ ਦੀ ਤਸਵੀਰ, ਕਿਉਂਕਿ ਕਿਸਾਨਾਂ ਦੇ ਵੱਲੋਂ ਵੀ ਰੋਹ ਦੇ ਵਿੱਚ ਆ ਕੇ ਪੁਲਿਸ ਦੇ ਲਾਠੀਆਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਦੂਜੇ ਪਾਸੇ ਹੁਣ ਜਿਹੜੇ ਟਿੱਪਰ ਨੇ, ਜਿਹੜੇ ਟਰੱਕ ਖੜੇ ਕੀਤੇ ਹੋਏ ਨੇ, ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿਸਾਨ।
ਬੈਰੀਅਰ ਦੇ ਧੱਕੇ ਨਾਲੇ 'ਚ, ਇਹਨੂੰ ਨਾਲੇ 'ਚ ਮਾਰੋ, ਨਾਲੇ 'ਚ, ਨਾਲੇ 'ਚ, ਇੱਧਰ ਮਾਰੋ, ਮਾਰੋ ਨਾਲੇ ਚੱਕ ਕੇ, ਨਾਲੇ 'ਚ।
ਤਾਂ malerkotla ਤੋਂ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਿਸਾਨਾਂ ਦੀਆਂ ਜੋ ਰੋਕਾਂ ਲਾਈਆਂ ਗਈਆਂ ਸੀ ਕਿਸਾਨਾਂ ਦੇ ਲਈ, ਉਹਨਾਂ ਨੂੰ ਹਟਾ ਦਿੱਤਾ ਗਿਆ। ਕਿਸਾਨਾਂ ਦੇ ਵੱਲੋਂ ਖੁਦ ਹੀ ਟਰੱਕਾਂ ਨੂੰ ਸਾਈਡ ਤੇ ਕਰ ਦਿੱਤਾ ਗਿਆ, ਧੱਕਾ ਮਾਰ ਕੇ ਪਰੇ ਕਰ ਦਿੱਤੇ ਗਏ ਨੇ ਟਰੱਕ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਐਸਐਸਪੀ ਗਗਨ ਅਜੀਤ ਸਿੰਘ ਜਿਹੜੇ ਨੇ ਉਹ ਮੌਕੇ ਤੇ ਮੌਜੂਦ ਨੇ। ਕਿਸਾਨਾਂ ਦੇ ਨਾਲ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਦੇ ਹੋਏ ਦਿਖਾਈ ਦੇ ਰਹੇ ਨੇ। ਕਿਸਾਨਾਂ ਦੀ ਗੱਡੀ ਦੇ ਅੱਗੇ ਡਟ ਗਏ ਨੇ ਐਸਐਸਪੀ ਖੁਦ ਗਗਨਜੀਤ ਸਿੰਘ। ਐਸਐਸਪੀ ਨੇ malerkotla ਦੇ ਗਗਨ ਅਜੀਤ ਸਿੰਘ। ਤਾਂ ਮਾਹੌਲ ਜਿਹੜਾ ਹੈ ਕਾਫੀ ਤਣਾਅਪੂਰਨ ਬਣਿਆ ਹੋਇਆ ਹੈ। ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪੁਲਿਸ ਉਹਨਾਂ ਨੂੰ ਰੋਕ ਰਹੀ ਹੈ। ਤਾਂ ਇਸ ਵੇਲੇ ਝੜਪ ਦੀਆਂ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ। ਜੋ ਕਿਸਾਨਾਂ ਦੀ ਗੱਡੀ ਹੈ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਐਸਐਸਪੀ malerkotla ਖੁਦ ਅਗਵਾਈ ਕਰ ਰਹੇ ਨੇ ਪੁਲਿਸ ਦੀ ਟੀਮ ਦੀ।
ਹੋ ਚੁੱਕੇ ਨੇ।
ਤਾਂ ਕਿਸਾਨ ਅੱਗੇ ਵਧ ਰਹੇ ਨੇ, ਤਮਾਮ ਰੋਕਾਂ ਨੂੰ ਤੋੜਦੇ ਹੋਏ ਕਿਸਾਨ malerkotla ਦੇ ਵਿੱਚ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ।
ਐਸਐਸਪੀ malerkotla ਤਸਵੀਰਾਂ ਦੇ ਵਿੱਚ ਸੀ, ਪਰ ਕਿਸਾਨਾਂ ਦੇ ਵੱਲੋਂ
ਜੋ ਕਬਜ਼ਾ ਲਿਆ ਗਿਆ ਸੀ ਪ੍ਰਸ਼ਾਸਨ ਦੇ ਵੱਲੋਂ, ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਦਿੱਤੇ ਗਏ ਨੇ।
BKU ਉਗਰਾਹਾਂ ਦੇ ਵੱਲੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਹੱਥਾਂ ਦੇ ਵਿੱਚ ਝੰਡੇ ਫੜ ਕੇ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ।
ਦੇਖੀਏ ਮੇਰਾ ਲਾਈਵ ਦੇਖੀਏ ਮੇਰਾ
ਤਾਂ malerkotla ਦੇ ਵਿੱਚ ਇਹ ਜ਼ਬਰਦਸਤ ਹੰਗਾਮਾ, ਜਿੱਥੇ ਪੁਲਿਸ ਅਤੇ ਕਿਸਾਨ ਆਮੋ ਸਾਹਮਣੇ ਹੋ ਗਏ ਨੇ। ਤਸਵੀਰਾਂ malerkotla ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਇਸ ਵੇਲੇ ਤੁਸੀਂ ਦੇਖ ਰਹੇ ਹੋ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ। ਦਰਅਸਲ ਕਿਸਾਨ ਉਸ ਕਬਜ਼ੇ ਦਾ ਵਿਰੋਧ ਕਰ ਰਹੇ ਨੇ ਜੋ ਪੁਲਿਸ ਦੇ ਵੱਲੋਂ ਬੀਤੇ ਕੱਲ ਲਿਆ ਗਿਆ ਸੀ।
ਐਸਐਸਪੀ ਦੇ ਪ੍ਰੈਸ਼ਰ ਦੇ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਐਸਐਸਪੀ ਗਗਨ ਅਜੀਤ ਸਿੰਘ ਦੇ ਵੱਲੋਂ ਗੱਡੀ ਨੂੰ ਖੁਦ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਅੱਗੇ ਡਟ ਗਏ ਸੀ ਐਸਐਸਪੀ ਗਗਨ ਅਜੀਤ ਸਿੰਘ, malerkotla ਦੇ ਐਸਐਸਪੀ ਨੇ।
ਪਰ ਬਹੁਤ ਵੱਡੀ ਸੰਖਿਆ ਦੇ ਵਿੱਚ ਕਿਸਾਨ ਸੜਕਾਂ ਤੇ ਨੇ, ਅੱਗੇ ਵਧ ਰਹੇ ਨੇ। ਕਿਸਾਨ ਬੀਬੀਆਂ ਵੀ ਕੁਝ ਨਜ਼ਰ ਆ ਰਹੀਆਂ ਨੇ, ਹੱਥਾਂ ਦੇ ਵਿੱਚ ਝੰਡੇ ਫੜ ਕੇ ਅੱਗੇ ਵਧਦੇ ਹੋਏ ਕਿਸਾਨ। ਜ਼ਿਆਦਾਤਰ ਜਿਹੜੀ ਗਿਣਤੀ ਹੈ ਉਹ ਬਜ਼ੁਰਗ ਕਿਸਾਨਾਂ ਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, BKU ਉਗਰਾਹਾਂ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ ਇਸ ਵੇਲੇ। ਸਿੱਧੀਆਂ ਤਸਵੀਰਾਂ malerkotla ਤੋਂ ਤੁਹਾਨੂੰ ਦਿਖਾ ਰਹੇ ਹਾਂ। ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ, ਪਰ ਇਸ ਦੇ ਬਾਵਜੂਦ ਤਮਾਮ ਰੋਕਾਂ ਨੂੰ ਤੋੜਦੇ ਹੋਏ ਕਿਸਾਨ ਹੱਥਾਂ ਦੇ ਵਿੱਚ ਝੰਡੀਆਂ ਫੜ ਕੇ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ। ਦਿੱਲੀ ਕਟੜਾ ਐਕਸਪ੍ਰੈਸ ਵੇ ਲਈ ਜ਼ਮੀਨ ਐਕਵਾਇਰ ਕੀਤੀ ਗਈ ਸੀ, ਕਬਜ਼ਾ ਲਿਆ ਗਿਆ ਸੀ, ਜਿਸ ਦਾ ਹੁਣ ਡਟਵਾਂ ਵਿਰੋਧ ਹੋ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੁਲਿਸ ਅੱਗੇ ਵਧਣ ਤੋਂ ਰੋਕ ਰਹੀ ਹੈ ਕਿਸਾਨਾਂ ਨੂੰ। ਕਈ ਥਾਵਾਂ ਤੇ ਪੁਲਿਸ ਦੇ ਨਾਲ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਪੁਲਿਸ ਇੱਕ ਗੱਡੀ ਨੂੰ ਰੋਕਦੀ ਹੋਈ ਦਿਖਾਈ ਦੇ ਰਹੀ ਹੈ, ਲਾਊਡ ਸਪੀਕਰ ਵਾਲੀ ਇਹ ਗੱਡੀ ਹੈ, ਪਰ ਇਸ ਦੇ ਬਾਵਜੂਦ, ਤਮਾਮ ਰੋਕਾਂ ਦੇ ਬਾਵਜੂਦ ਕਿਸਾਨ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੁਲਿਸ ਰੋਕ ਰਹੀ ਹੈ, ਪਰ ਇਸ ਦੇ ਬਾਵਜੂਦ ਕਿਸਾਨ ਜਿਹੜੇ ਨੇ ਉਹ ਅੱਗੇ ਵਧ ਰਹੇ ਨੇ।
ਸਕਦੇ ਹੋ ਕਿ ਪੁਲਿਸ ਦੇ ਵੱਲੋਂ ਆਪਣੀਆਂ ਬੱਸਾਂ ਫਿਰ ਅੱਗੇ ਲਗਾ ਦਿੱਤੀਆਂ ਗਈਆਂ ਨੇ, ਰੋਕ ਦਿੱਤੀ ਗਈ।
ਪੁਲਿਸ ਨਾਲ ਨਾਲ ਭੱਜਦੀ ਹੋਈ ਦਿਖਾਈ ਦੇ ਰਹੀ ਹੈ, ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਡੰਡੇ ਮਾਰੇ ਜਾ ਰਹੇ ਨੇ, ਤਾਕੀਆਂ ਖੋਲੀਆਂ ਜਾ ਰਹੀਆਂ ਨੇ, ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਥੇ ਤਸਵੀਰ ਤੁਸੀਂ ਦੇਖ ਸਕਦੇ ਹੋ, ਪਰ ਇਸ ਦੇ ਬਾਵਜੂਦ ਜੋ ਕਿਸਾਨ ਨੇ ਉਹ ਲਾਊਡ ਸਪੀਕਰ ਵਾਲੀ ਗੱਡੀ ਨੂੰ ਅੱਗੇ ਤੱਕ ਲੈ ਗਏ ਨੇ।
ਹੋ ਜਾਂਦਾ ਉੱਥੇ ਪੁਲਿਸ ਨੂੰ ਇੱਕ ਜਾਂਦੇ ਨੇ।
ਕਿਸਾਨ ਦੀ ਇਹਨਾਂ ਗੱਡੀਆਂ ਨੂੰ ਰੋਕਿਆ ਗਿਆ, BKU ਉਗਰਾਹਾਂ ਦੀ ਇਸ ਗੱਡੀ ਨੂੰ ਪੁਲਿਸ ਦੇ ਵੱਲੋਂ ਰੋਕ ਲਿਆ ਗਿਆ, ਅੱਗੇ ਖੜ ਕੇ ਰੋਕਿਆ ਜਾ ਰਿਹਾ ਹੈ।
ਕਿਸਾਨਾਂ ਦੇ ਵੱਲੋਂ ਪੁਲਿਸ ਦੀ ਜਿਹੜੀ ਬੱਸ ਆ ਉਹ ਧੱਕ ਦਿੱਤੀ ਗਈ ਹੈ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਾਰਤੀ kisan union ugrahan ਦੇ ਵੱਲੋਂ ਅੱਜ ਜ਼ਬਰਦਸਤ ਪ੍ਰੋਟੈਸਟ ਕੀਤਾ ਜਾ ਰਿਹਾ।
ਦੇਖ ਸਕਦੇ
ਤਮਾਮ ਬੈਰੀਕੇਡਾਂ ਨੂੰ ਤੋੜਦੇ ਹੋਏ ਜੋ ਕਿਸਾਨ ਨੇ ਉਹ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਅੱਗੇ ਟਿੱਪਰ ਲਾ ਕੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਤਾਂ ਇਸ ਦੌਰਾਨ ਹਿਰਾਸਤ ਦੇ ਵਿੱਚ ਵੀ ਕੁਝ ਕਿਸਾਨਾਂ ਨੂੰ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪੁਲਿਸ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈ। ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਵੀ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਨੇ। malerkotla ਤੋਂ ਇਹ ਤਸਵੀਰਾਂ, ਜਿੱਥੇ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ BKU ਉਗਰਾਹਾਂ। ਤਾਂ ਦੇਖ ਸਕਦੇ ਹੋ ਤੁਸੀਂ ਕਿੰਨੇ ਪੁਲਿਸ ਵਾਲੇ ਜਿਹੜੇ ਨੇ ਇਸ ਗੱਡੀ ਦੇ ਨਾਲ ਨਾਲ ਭੱਜਦੇ ਹੋਏ ਦਿਖਾਈ ਦੇ ਰਹੇ ਨੇ, ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਲਾਊਡ ਸਪੀਕਰ ਇਸ ਗੱਡੀ ਤੇ ਲੱਗੇ ਹੋਏ ਨੇ। ਇੱਕ ਪੁਲਿਸ ਵਾਲਾ ਚਾਬੀ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਦੂਜਾ ਡੰਡਾ ਮਾਰਦਾ ਹੈ, ਤੀਜਾ ਪਿਛਲੀ ਤਾਕੀ ਖੋਲਦਾ ਹੈ ਤੇ ਗੱਡੀ ਹੁਣ ਰੋਕ ਲਈ ਗਈ ਹੈ। ਲਾਊਡ ਸਪੀਕਰ ਵਾਲੀ ਗੱਡੀ ਜੋ ਅੱਗੇ ਵਧ ਰਹੀ ਸੀ, ਪਰ ਇਸ ਦੇ ਬਾਵਜੂਦ ਇਹ ਗੱਡੀ ਤਮਾਮ ਰੋਕਾਂ ਨੂੰ ਤੋੜਦੇ ਹੋਏ ਅੱਗੇ ਵਧੀ ਹੈ। ਪੁਲਿਸ ਅਤੇ ਕਿਸਾਨਾਂ ਦੇ ਵਿਚਕਾਰ ਤਿੱਖਾ ਟਕਰਾਅ ਹੋਇਆ ਹੈ malerkotla ਦੇ ਵਿੱਚ। NHAI ਦੇ ਪ੍ਰੋਜੈਕਟ ਨੂੰ ਲੈ ਕੇ ਜੋ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਸੀ ਉਸ ਦਾ ਡਟਵਾਂ ਵਿਰੋਧ ਕੀਤਾ ਗਿਆ ਹੈ। ਜੋ ਕਬਜ਼ਾ ਲਿਆ ਗਿਆ ਹੈ ਪ੍ਰਸ਼ਾਸਨ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਹੈ ਤੇ ਹੁਣ ਕਿਸਾਨ ਜਿਹੜੇ ਨੇ ਵਿਰੋਧ ਜਤਾ ਰਹੇ ਨੇ। ਦਰਅਸਲ ਕਬਜ਼ਾ ਵਾਪਸ ਲੈਣ ਲਈ ਇਹ ਕਿਸਾਨ ਪਹੁੰਚੇ ਹੋਏ ਨੇ।
ਰੋਲੀ ਪੁਲਿਸ
ਦੂਜੇ ਪਾਸੇ ਪੁਲਿਸ ਫੋਰਸ ਤਾਇਨਾਤ ਹੈ।
ਪੁਲਿਸ ਵਾਲੇ ਕਿਹੜੀ ਰੋਣ
ਤਾਂ ਕਈ ਥਾਵਾਂ ਤੇ ਰੋਕਾਂ ਲਾਈਆਂ ਗਈਆਂ ਨੇ, ਟਿੱਪਰ ਲਾਏ ਗਏ ਨੇ, ਟਰੱਕ ਲਾਏ ਗਏ ਨੇ, ਪਰ ਤਮਾਮ ਰੋਕਾਂ ਨੂੰ ਤੋੜਦੇ ਹੋਏ ਕਿਸਾਨ ਅੱਗੇ ਵਧ ਰਹੇ ਨੇ। ਤਸਵੀਰਾਂ ਤੁਹਾਨੂੰ malerkotla ਤੋਂ ਲਾਈਵ ਦਿਖਾ ਰਹੇ ਹਾਂ। ਭਾਰੀ ਪੁਲਿਸ ਫੋਰਸ ਤੈਨਾਤ ਹੈ, ਪਰ ਵੱਡੀ ਗਿਣਤੀ ਦੇ ਵਿੱਚ ਨੇ ਕਿਸਾਨ। ਬਹੁਤ ਵੱਡੀ ਸੰਖਿਆ ਕਿਸਾਨਾਂ ਦੀ ਜਿਹੜੀ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਜੋ ਜ਼ਮੀਨ ਐਕਵਾਇਰ ਕੀਤੀ ਗਈ ਸੀ, ਕਬਜ਼ਾ ਲਿਆ ਗਿਆ ਸੀ, ਉਸ ਦਾ ਕਿਸਾਨਾਂ ਦੇ ਵੱਲੋਂ ਦੁਬਾਰਾ ਕਬਜ਼ਾ ਲਿਆ ਜਾਣਾ ਹੈ ਤੇ ਇਸੇ ਦੇ ਲਈ ਇਹ ਭਾਰਤੀ kisan union ugrahan ਦੇ ਵੱਡੀ ਗਿਣਤੀ ਦੇ ਵਿੱਚ ਕਾਰਕੁਨ ਅੱਗੇ ਵਧ ਰਹੇ ਨੇ। malerkotla ਤੋਂ ਇਹ ਲਾਈਵ ਤਸਵੀਰਾਂ, ਬਹੁਤ ਸਾਰੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਕਿਵੇਂ ਕਿਸਾਨਾਂ ਨੇ ਇਹ ਰੋਕਾਂ ਤੋੜ ਦਿੱਤੀਆਂ ਨੇ, ਕਿਵੇਂ ਅੱਗੇ ਵਧ ਰਹੇ ਨੇ। ਭਾਰਤੀ kisan union ugrahan ਦੇ ਵੱਲੋਂ NHAI ਦੇ ਲਈ ਜ਼ਮੀਨ ਦਾ ਵਿਰੋਧ ਕੀਤਾ।